ਤਾੜੀ ਤੇ ਇੱਧਰ ਵੀ ਤਾੜੀ ਚਾਹੀਦੀ ਐ। ਉਹ ਜਿਹੜੇ ਕਹਿੰਦੇ ਅੱਜ ਅਜਗਰ ਕੁੰਡਲੀ ਮਾਰੇ, ਇੱਕ ਤਾੜੀ ਇਹਦੇ ਨਾਂ ਤੇ ਮਾਰ ਦਿਓ। ਅਜਗਰ ਆ ਗਿਆ, ਅਜਗਰ। ਲੈ ਵੀ ਅਜਗਰ, ਅੱਜ ਸਿਰਾ ਕਰਾਉਣਾ ਪੈਣਾ, ਦੱਸਣਾ ਪੈਣਾ ਲੋਕਾਂ ਨੂੰ ਕਿ ਅਜਗਰ ਆਇਆ ਕਿੱਥੋਂ ਚੱਲ ਕੇ ਆ। ਐਨ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੇ। ਭਾਜੀ, ਆਹ ਕੁਸ਼ਤੀ ਕਰਾ ਦਈਏ ਸ਼ੁਰੂ ਜੀ। ਭਾਈ ਗੁੱਲੂ ਪਹਿਲਵਾਨ ਜੀ ਤੇ ਵੰਸ਼ ਪਹਿਲਵਾਨ, ਜਿੱਥੇ ਆਵਾਜ਼ ਸੁਣਦੇ ਹੋ ਵੀ ਤਿਆਰ ਹੋ ਜਾਓ। ਗੁੱਲੂ ਤੇ ਵੰਸ਼ ਪਹਿਲਵਾਨ ਜੀ। ਮੈਂ ਇੱਕ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ, ਇੱਕ ਵਾਰੀ ਖਾੜੇ 'ਚ ਆ ਜਾਓ ਜਿਨ੍ਹਾਂ ਨੇ ਹੱਥ ਜੋੜੀ ਕਰਾਉਣੀ।
ਉਧਰ ਸਾਡੀ ਰੀਨਾ ਭੈਣ ਜਿਹੜੀ ਗੇੜੀ ਲਾ ਰਹੀ ਏ, ਇੱਕ ਮਿੰਟ ਜੀ। ਢੋਲੀ ਵੀਰ।
ਥੋੜਾ ਡਗਾ ਮੱਧਮ ਕਰ ਲਓ, ਕੋਈ ਨਹੀਂ ਮੇਰਾ ਵੀਰ, ਜ਼ਰੂਰ। ਆ ਮੱਧਮ
ਸਾਡੀ ਰੀਨਾ ਭੈਣ ਪਾਵਰ ਲਿਫਟਿੰਗ ਦਾ ਬਹੁਤ ਵੱਡਾ ਨਾਮ ਹੈ। ਔਰ ਖਾੜੇ ਦੀ ਜਿਹੜੀ ਗੇੜੀ ਲਾ ਰਹੀ, ਪਾਵਰ ਲਿਫਟਿੰਗ ਦਾ ਬਹੁਤ ਵੱਡਾ ਨਾਮ ਹੈ। ਔਰ ਥੋੜੇ ਸਮੇਂ ਵਿੱਚ ਨਾਮ ਬਣਾ ਲਿਆ। ਜ਼ਰੂਰ ਧੀ ਦਾ ਮਾਣ ਤਾਣ ਕਰਨਾ। ਤੇ ਕੈਪਟਨ ਨਿੱਕਾ ਰਾਮ ਜੀ, ਸਰਪੰਚ ਸਾਹਿਬ, ਤੁਹਾਡੇ ਵੱਲੋਂ ਵੀ ਵੱਧ ਤੋਂ ਵੱਧ ਜਿਹੜਾ ਸਨਮਾਨ ਸਨਮਾਨ ਕੀਤਾ ਜਾਵੇਗਾ।
ਡਿੰਪਲ ਭਾਜੀ, ਪ੍ਰਬੰਧਕਾਂ ਨੂੰ ਬੇਨਤੀ, ਸਰਪੰਚ ਸਾਹਿਬ, ਕਰਾਓ ਹੱਥ ਜੋੜੀ, ਸੱਦੋ ਪ੍ਰਬੰਧਕ ਜਿਹੜੇ ਵੀਰ ਨੇ, ਮੇਰੇ ਭਰਾ ਨੇ।
ਵੱਡੇ ਚਰਚੇ ਹੋਣਗੇ।
ਸਾਬੀ ਭਾਜੀ, ਤੁਸੀਂ ਆ ਜਾਓ, ਤੁਹਾਡੇ ਕੋਲੇ ਹੱਥ ਜੋੜੀ ਕਰਾ ਦੇਣੀ ਆਪਾਂ। ਸਰਦਾਰ ਸਰਬਜੋਤ ਸਿੰਘ ਜੀ ਸਾਬੀ ਭਾਜੀ ਨੂੰ ਮੈਂ ਬੇਨਤੀ ਕਰਾਂਗਾ, ਇੱਧਰਲੇ ਪਾਸੇ ਖਾੜੇ ਵਿੱਚ ਆਈਏ ਆਪਾਂ, ਨਾਲੇ ਇੱਕ ਹੱਥ ਜੋੜੀ ਕਰਾ ਦਈਏ। ਸਾਬੀ ਭਾਜੀ, ਇੱਧਰ ਆ ਜਾਓ, ਪਹਿਲਾਂ ਹੱਥ ਜੋੜੀ ਵੀ ਨਾਲ ਹੀ ਕਰਾ ਦਿਓ। ਧੰਨਵਾਦ ਕਰਦੇ ਆ।
ਢੋਲੀ ਵੀਰ, ਇੱਕ ਮਿੰਟ ਯਾਰ। ਰਾਣੇ, ਇਧਰਲੇ ਪਾਸੇ ਹੋ ਜਾ। ਸਰਬਜੋਤ ਸਾਬੀ ਜੀ, ਸਰਪੰਚ ਅਸ਼ੋਕ ਕੁਮਾਰ ਸ਼ੋਕੂ ਜੀ, ਇਧਰਲੇ ਪਾਸੇ ਆਈਏ ਥੋੜੇ, ਇਧਰਲੇ ਪਾਸੇ ਆਈਏ ਜ਼ਰੂਰ। ਦੀਪੂ ਫੌਜੀ ਸਾਹਿਬ, ਇੱਥੇ ਆਓ ਥੋੜੇ, ਕੈਮਰਾ ਇਧਰਲੇ ਪਾਸੇ ਜ਼ਰੂਰ ਆਈਏ, ਇੱਥੇ ਆਓ। ਮੈਂ ਇੱਕ ਜਾਣਕਾਰੀ ਦੇ ਦਾਂ, ਇੱਕ ਪਾਸੇ ਦੇਵ ਥਾਪਾ ਨੇਪਾਲ ਵਾਲਾ, ਦੂਸਰੇ ਪਾਸੇ ਅਜਗਰ ਆਤੰਕਬਾਜ਼ੀ। ਹੱਥ ਖੜਾ ਕਰ ਅਜਗਰ। ਤੇ ਦੇਵ ਥਾਪਾ ਨੇਪਾਲ ਵਾਲਾ, ਇਹਦੀ ਹੱਥ ਜੋੜੀ ਲਈ ਸਾਡੇ ਸਰਬਜੋਤ ਸਾਬੀ ਜੀ, ਨੌਜਵਾਨ ਦਿਲਾਂ ਦੀ ਧੜਕਣ, ਕਾਂਗਰਸ ਉਮੀਦਵਾਰ, ਤੇ ਅਸ਼ੋਕ ਕੁਮਾਰ ਸ਼ੋਕੂ ਸਰਪੰਚ ਸਾਹਿਬ, ਦੀਪੂ ਭਾਜੀ ਉਪ ਪ੍ਰਧਾਨ, ਨਿੱਕਾ ਰਾਮ ਜੀ ਕੈਪਟਨ ਸਾਹਿਬ ਔਰ ਕੁਲਵੰਤ ਸਿੰਘ ਜੀ ਲੱਡੂ ਜੀ, ਜਿਨ੍ਹਾਂ ਵੱਲੋਂ ਸਮੁੱਚੀ ਕਮੇਟੀ ਨੂੰ ਕਹਿੰਦੇ 21,000 ਰੁਪਏ ਦੇ ਵੱਡੇ ਯੋਗਦਾਨ ਆਏ ਨੇ, ਵੱਡਾ ਧੰਨਵਾਦ ਕਰਦੇ ਆ। ਲੈ ਵੀ ਬੱਬੂ, ਤੇਰੇ ਲਈ ਤੇ ਦਾਦ ਲਈ ਵੱਡੇ ਮਾਣ ਤੇ ਸਨਮਾਨ ਪੁੱਜਦੇ ਕੀਤੇ ਨੇ। ਬਹੁਤ ਬਹੁਤ ਧੰਨਵਾਦ।
ਦੇਵਾ ਥਾਪਾ, 2 ਕੁ ਮਿੰਟ ਰੁਕ ਜਾਇਓ, ਮੇਰੀ ਬੇਨਤੀ ਆ। ਅਜਗਰ ਭਾਜੀ।
ਪ੍ਰਧਾਨ, ਇੱਕ ਮਿੰਟ ਢੋਲੀ ਵੀਰ। ਪ੍ਰਧਾਨ ਤਰਸੇਮ ਸਿੰਘ ਐਸਓ, ਜਿਨ੍ਹਾਂ ਦਾ ਸਨਮਾਨ ਕੀਤਾ ਜਾ ਰਿਹਾ, ਤੇ ਸਰਬਜੋਤ ਸਿੰਘ ਜੀ ਸਾਬੀ ਜੀ, ਜਿਨ੍ਹਾਂ ਵੱਲੋਂ 21,000 ਰੁਪਈਆ ਆਇਆ ਇਹਦੇ ਛਿੰਝ ਮੇਲੇ ਲਈ। ਯਾਰ ਤਾੜੀ ਮਾਰੋ ਇੱਕ ਵਾਰੀ ਖੁੱਲ ਕੇ ਜ਼ੋਰਦਾਰ। ਵੱਡਾ ਮਾਣ ਤੇ ਵੱਡੇ ਸਨਮਾਨ ਪੁੱਜਦੇ ਕੀਤੇ ਨੇ। ਵੱਡਾ ਧੰਨਵਾਦ, ਵੱਡੇ ਚਰਚੇ ਨੇ। ਤਰਸੇਮ ਸਿੰਘ ਜੀ ਐਸਓ ਵੱਡੇ ਮਾਣ ਤੇ ਵੱਡੇ ਸਨਮਾਨ ਪੁੱਜਦੇ ਕਰ ਰਹੇ।
ਇੱਕ ਮਿੰਟ।
ਭਾਈ ਗੋਲੂ ਭਲਵਾਨ ਜੀ ਤੇ ਵੰਸ਼ ਭਲਵਾਨ ਜੀ ਕਿੱਥੇ ਆ? ਗੋਲੂ ਤੇ ਵੰਸ਼ ਭਲਵਾਨ ਜੀ, ਲਾਸਟ ਪਰਚੀ ਮੇਰੇ ਕੋਲ ਆ ਜਾਓ ਯਾਰ ਜਿਹੜੇ ਹੈਗੇ ਆ, ਪਲੀਜ਼। ਗੋਲੂ ਭਲਵਾਨ ਤੇ ਵੰਸ਼ ਭਲਵਾਨ ਨੂੰ ਮੈਂ ਬੇਨਤੀ ਕਰ ਰਿਹਾ, ਅਖਾੜੇ 'ਚ ਆ ਜਾਓ ਜਲਦੀ, ਬਾਰ-ਬਾਰ ਬੇਨਤੀਆਂ ਨੇ। ਸਾਹਿਲ
ਉਧਰ ਸਾਡੀ ਭੈਣ ਗੇੜੀ ਲਾ ਰਹੀ ਰੀਨਾ ਦਾ ਵੀ ਜ਼ਰੂਰ ਆਪਾਂ ਮਾਨਤਾਨ ਕਰਨਾ। ਉਹ ਦੱਸੋ ਦੇਵ ਥਾਪੇ ਦੀ ਕੁਸ਼ਤੀ ਕਿੱਥੇ ਲਾਈਏ? ਤਾੜੀ ਮਾਰ ਕੇ ਦੱਸੋ। ਇੱਥੇ ਰੱਖ,
ਇੱਥੇ ਇੱਥੇ
ਇੱਥੇ ਆ ਦੇਵ ਥਾਪਾ। ਲੈ ਵੀ ਢੋਲੀ, ਹੁਣ ਗੇੜੀ ਲਾ ਕੇ ਤੇ ਗੇੜੀ ਲਾ ਕੇ ਬਹਿ ਜਾ, ਮੇਰੀ ਬੇਨਤੀ ਹੈ। ਧੰਨਵਾਦ ਤੁਹਾਡਾ, ਮੈਨੂੰ ਪਤਾ ਤੁਸੀਂ ਢੋਲ ਬਹੁਤ ਵਧੀਆ ਵਜਾਉਂਦੇ ਹੋ। ਕਾਸ਼ੀ ਪਠਾਨਕੋਟ ਤੇ ਸਾਹਿਲ ਬੱਬੇ ਵਾਲੀ ਵਿੱਚ ਆਉਣ।
ਸਾਹਿਲ ਬੱਬੇ ਭਲਵਾਨ ਜੀ, ਪ੍ਰਬੰਧਕਾਂ ਦਾ ਫੈਸਲਾ, ਮੇਰੀ ਬੇਨਤੀ ਆ।
ਹਲੋ, ਉਹ ਲਲਕਾਰਾ ਤੇ ਮਾਰ ਦੋ ਵੱਡਾ ਸਾਰਾ।
ਡਿੰਪਲ ਭਾਜੀ 2 ਮਿੰਟ ਦਿਓ, ਦੋ ਕੁਸ਼ਤੀਆਂ।
ਇੱਥੇ ਰੱਖ।
ਬਾਈ ਲਾਲੀ ਡੇਰਾ ਬਾਬਾ ਨਾਨਕ ਤੇ ਚੜ੍ਹਤ ਅੰਮ੍ਰਿਤਸਰ ਕਿੱਥੇ ਆ? ਲਾਲੀ ਡੇਰਾ ਬਾਬਾ ਨਾਨਕ ਤੇ ਚੜ੍ਹਤ ਅੰਮ੍ਰਿਤਸਰ, ਜਲਦੀ ਆਓ ਭਲਵਾਨ ਜੀ। ਸਾਹਿਲ ਭਲਵਾਨ ਜੀ, ਬੇਨਤੀ ਹੈ ਪ੍ਰਬੰਧਕਾਂ ਵੱਲੋਂ ਕਿ ਅਖਾੜੇ ਵਿੱਚ ਆਈਏ। ਬਲਦੇਵ ਜਲੰਧਰ ਤੇ ਰਾਜੂ ਅੰਮ੍ਰਿਤਸਰ
ਹੁਣ ਕੁਛ ਨਹੀਂ ਹੈਗਾ, ਹੁਣ ਸਿੱਧੀਆਂ ਕੁਸ਼ਤੀਆਂ ਨੇ। ਸਾਹਿਲ ਬੱਬੇ ਵਾਲੀ ਬਾਈ, ਗੈਰੀ ਕਿੱਥੇ ਗਿਆ? ਗੈਰੀ ਆ ਕੁਸ਼ਤੀ ਹੋਈ ਜਾਂ ਨਹੀਂ ਹੋਈ ਸਾਹਿਲ ਵਾਲੀ? ਵਿੱਚ ਆ ਜੇ ਸਾਹਿਲ ਬੱਬੇ ਵਾਲੀ, 1 ਮਿੰਟ ਦੇ ਚ ਆ ਗਿਆ ਠੀਕ, ਨਹੀਂ ਤੇ ਕਾਸ਼ੀ ਨੂੰ ਜੇਤੂ ਕਰਾ ਦਿੱਤਾ ਜਾਣਾ।
ਆਓ ਸਾਹਮਣੇ।
ਢੋਲੀ ਵੀਰ, ਕਿਆ ਬਾਤ ਹੈ, ਕਾਲਾ ਚਸ਼ਮਾ ਲਾਇਆ ਹੋਵੇ ਤੇ ਦਸਤਾਰਾ ਬੰਨੀਆਂ। ਹੁਣ ਦੀਪੂ ਫੌਜੀ ਨੂੰ ਟੈਨਸ਼ਨ ਬੜੀ ਏ, ਕਹਿੰਦਾ ਮਾਨ ਸਨਮਾਨ ਨਾ ਰਹਿ ਜਾਈਏ ਪਰ ਮੇਲਾ ਕਵਰ ਕਰਨਾ ਹੀ ਬਹੁਤ ਜ਼ਰੂਰੀ ਹੈ। ਕੋਈ ਦਾਨੀ ਸੱਜਣ ਗੁੱਸਾ ਨਾ ਕਰਿਓ ਭਾਈ, ਇਧਰ ਛਿੰਝ ਬੋਲਣੀ ਸੰਗਤ ਨੂੰ ਬੰਨ੍ਹ ਕੇ ਰੱਖਣਾ ਹੀ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਆਰ ਵੱਡਾ ਧੰਨਵਾਦ।
ਲਓ ਇੱਕ ਪਾਸੇ ਰਾਣਾ ਪਹਿਲਵਾਨ ਭੱਲੋਵਾਲ ਤੇ ਦੂਜੇ ਪਾਸੇ ਜੰਡੂ ਸਿੰਘੇ ਵਾਲਾ, ਕਹਿੰਦੇ ਆ ਵੀ ਕੁਸ਼ਤੀ ਸਿਰੇ ਦੀ ਆ।
ਓਕੇ,
ਬਾਈ ਪ੍ਰਬੰਧਕਾਂ ਨੂੰ ਮੇਰੇ ਬੇਨਤੀ ਆ, ਅਜਗਰ ਤੇ ਦੇਵ ਥਾਪੇ ਵਾਲੀ ਕੁਸ਼ਤੀ ਛੱਡ ਦਈਏ ਜੀ। ਪ੍ਰਬੰਧਕਾਂ ਨੂੰ ਬੇਨਤੀ, ਥੋੜਾ ਜਿਹਾ ਕੰਮਕਾਰ ਮੁਕਾ ਲਓ ਕਿਉਂਕਿ ਕੁਸ਼ਤੀ ਵੇਖਣ ਵਾਲੀ ਹੋਣੀ ਆ। ਕੀ ਨਾਮ ਭਾਜੀ?
ਢੋਲੀ ਵੀਰ, ਇੱਕ ਮਿੰਟ, ਇੱਕ ਮਿੰਟ। ਜੇ ਕਾਸ਼ੀ ਪਠਾਨਕੋਟ ਜਿਹੜੀ ਕੁਸ਼ਤੀ ਹੋ ਰਹੀ ਸਾਹਿਲ ਬੱਬੇ ਵਾਲੀ, ਜੇ ਨਾ ਆਇਆ 5 ਮਿੰਟ ਤੱਕ ਤੇ ਕਾਸ਼ੀ ਨੂੰ ਜੇਤੂ ਕਰਾਰ ਦਿੱਤਾ ਜਾਵੇਗਾ। ਮੇਰੀ ਬੇਨਤੀ ਹੈ, 5 ਮਿੰਟ ਦਾ ਸਮਾਂ। ਮਣੀ ਜੰਡੂ ਸਿੰਘਾ ਤੇ ਇੱਕ ਪਾਸੇ ਆ ਰਾਣਾ ਭੱਲੋ ਵਾਲੀ, ਇਸ ਇਲਾਕੇ ਦਾ ਮਾਣ। ਲੈ ਵੀ ਦੇਵ ਥਾਪੇ, ਕਰ ਤਿਆਰੀ, ਮੇਰੀ ਬੇਨਤੀ ਹੈ। ਜਲਦ ਤੋਂ ਜਲਦ ਜਿਹੜੀ ਗੱਲਾਂ ਜਿਹੜੀਆਂ ਵੱਡੇ ਪੱਧਰ ਤੇ ਟਿਕਾਣੇ ਲੱਗੀਆਂ ਜਾਣ। ਵੱਡਾ ਧੰਨਵਾਦ ਕਰਦੇ ਆ।
ਬੰਟੀ ਅੰਮ੍ਰਿਤਸਰ ਤੇ ਰਾਹੁਲ ਬੱਬੇਹਾਲੀ ਜਿੱਥੇ ਆਵਾਜ਼ ਸੁਣਦਾ ਵੀ ਤਿਆਰੀ ਲਾ ਲਓ। ਬੱਬੂ ਢਾਡੇ ਕਟਵਾਲ ਤੇ ਰਵੀ ਗੁਰਦਾਸਪੁਰ ਵੀ ਤਿਆਰ ਰਹਿਣਗੇ। ਲਾਲੀ ਡੇਰਾ ਬਾਬਾ ਨਾਨਕ ਤੇ ਚੜ੍ਹਤ ਅੰਮ੍ਰਿਤਸਰ, ਇਹ ਮੱਲ ਤਿਆਰ ਬਰ ਤਿਆਰ ਰਹਿਣ, ਮੇਰੀ ਬੇਨਤੀ ਹੈ। ਹਾਂਜੀ ਭਾਜੀ। ਲਓ ਸਾਹਮਣੇ ਕੁਸ਼ਤੀ ਸਿਰੇ ਦੀ ਹੈ। ਇੱਕ ਪਾਸੇ ਦੇਖਾਂਗੇ, ਆਓ ਕਹਿੰਦੇ ਦੇਵਾ ਥਾਪਾ ਤੇ ਦੂਜੇ ਪਾਸੇ
ਹੈਲੋ। ਬੱਬੂ ਜੀ, ਕੈਰੀ ਔਨ।
ਹਾਂ, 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 ਸਵਾਦ, ਸਵਾਦ। ਆਓ ਸਵਾਦ, ਠੱਠ ਵੱਜਿਆ ਆ, ਠੱਠ ਵੱਜਿਆ ਆ। ਹਾਂ, ਖਾੜਾ ਕਲੀਅਰ ਰੱਖਿਓ ਆ, ਇੱਕੋ ਹੀ ਕੁਸ਼ਤੀ ਚੱਲਣੀ ਆ।
ਹੈਲੋ, ਹੈਲੋ ਬਾਈ, ਜੇ ਸਾਹਿਲ ਬੱਬੇ ਵਾਲੀ ਵਿੱਚ ਨਹੀਂ ਆਉਂਦਾ ਤੇ ਕਾਸ਼ੀ ਜੇਤੂ ਕਰਾਰ ਏ। ਬੱਬੂ ਜੀ, ਕੈਰੀ ਔਨ।
ਹੇ ਇੱਕ ਪਾਸੇ ਨੋਕੀਆ ਦਾ ਮੋਬਾਈਲ ਤੇ ਦੂਜੇ ਪਾਸੇ ਹੱਚ ਦਾ ਟਾਵਰ ਹੈ। ਆਓ ਗੱਲਾਂ ਟਿਕਾਣੇ ਲੱਗਣਗੀਆਂ, ਪਰ ਗੱਲ ਥਾਪੇ ਦੀ ਕਰਦੇ ਆ। ਇਹ ਨੌਜਵਾਨ ਵਿੱਚ ਵਿੱਚ ਅਜਗਰ ਨਾ ਧੱਕੇ ਮਾਰ, ਨਾ ਧੱਕੇ ਮਾਰ, ਉਹਨੂੰ ਵਿੱਚ ਲੈ ਕੇ ਅਜਗਰ, ਅਜਗਰ ਮੇਲਦਾ ਫਿਰਦਾ ਵੇਖ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਨਹੀਂ ਓ ਰੀਸਾਂ, ਨਹੀਂ ਓ ਰੀਸਾਂ ਕਿ ਫਿਰੇ ਪੱਟਾਂ ਉੱਤੇ ਥਾਪੀਆਂ ਤੂੰ ਮਾਰਦਾ। ਉਹ ਮੂਹਰੋਂ ਟੱਕਰਿਆ ਕੋਈ ਭੈੜੇ ਪਰਿਵਾਰ ਦਾ ਤੇ ਫਿਰ ਨਹੀਂ ਉਹ ਚਿੱਤ ਲੱਗਣਾ। ਘੋੜੇ ਘੋੜਿਆਂ 'ਚ ਦੇਖ ਲਈਂ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ। ਮੈਂ ਇੱਕ ਗੱਲ ਕਹਿ ਦੇਨਾ, ਇਹ ਥਾਪੇ ਦਾ ਕੰਮ ਜਿਹੜਾ ਨਲਕੇ ਵਾਲਾ ਹੀ ਆ। ਇਹ ਜਿੰਨਾ ਕੁ ਉੱਪਰ ਦੇਖਦਾ ਤੋਂ ਕਈ ਫੁੱਟ ਨੀਵਾਂ ਆ, ਇਹ ਵੀ ਗੱਲ ਪੱਕੀ ਆ। ਅਜਗਰ, ਆਏ ਹਾਏ, ਅਜਗਰ, ਅਜਗਰ ਅੱਖਾਂ ਜਿਹੀਆਂ ਕੱਢਦਾ, ਅੱਖਾਂ ਜਿਹੀਆਂ ਕੱਢਦਾ। ਇਹ ਆ ਅਜਗਰ। ਅਜਗਰ ਮਾਰ ਕੋਈ ਕੁੰਡਲੀ। ਦੇਵਾ ਥਾਪਾ। ਆਓ ਸਾਹਮਣੇ ਚੱਲਦੀ ਕੁਸ਼ਤੀ ਨਾ ਮੱਲਾਂ ਦੇ। ਆਓ ਬੱਲੇ ਬੱਲੇ, ਆਓ ਚੱਕ ਲਿਆ ਗੋਦੀ। ਹੇ ਬੱਲੇ, ਵਾਹ ਮੁੰਡਿਆ। ਆਈ ਅਜਗਰ, ਆਇਆ ਸਵਾ। ਆਓ ਵੇਰਿਆ ਫਿਰਦਾ, ਵੇਰਿਆ ਫਿਰਦਾ ਅਜਗਰ। ਮੈਨੂੰ ਲੱਗਦਾ ਅੱਜ ਆਈ ਤੇ ਆਇਆ ਥਾਪਿਆ। ਅੱਜ ਰਗੜਾ ਲਾਇਆ ਨਹੀਂ ਲੱਗਦਾ ਮੈਨੂੰ, ਅੱਜ ਬਦਾਮਾਂ ਵਾਲਾ ਰਗੜਾ ਲੱਗਦਾ ਨਹੀਂ ਲੱਗਿਆ। ਜ਼ੋਰ ਲਾਉਣਾ ਪੈਣਾ ਥਾਪਿਆ।
ਵੀਰੇ ਯਾਰ, ਜਿਹੜੇ ਫੋਨ ਲਾਈ ਜਾਂਦੇ, ਮੈਨੂੰ ਨਹੀਂ ਪਤਾ ਕਾਲ ਕਿਹਦੀ ਆਉਂਦੀ ਏ। ਕੋਈ ਗੁੱਸਾ ਨਾ ਕਰਿਓ, ਮੇਰੀ ਬੇਨਤੀ ਏ ਹੱਥ ਜੋੜ ਕੇ। ਭਾਈ, ਕਿਸੇ ਦਾ ਨੰਬਰ ਨਹੀਂ ਪਤਾ ਲੱਗਦਾ ਕਈ ਵਾਰੀ, ਕਮੈਂਟਰੀ ਵੱਲ ਥੋੜਾ ਧਿਆਨ ਦੇਣ ਦਿਓ, ਮੇਰੀ ਬੇਨਤੀ ਏ। ਵੱਡਾ ਧੰਨਵਾਦ ਰਾਜਨ ਫੌਜੀ ਵੀ ਆਨੰਦ ਮਾਣਦਾ, ਇਹਦਾ ਬਹੁਤ ਬਹੁਤ ਧੰਨਵਾਦ ਕਰਦੇ। ਵੱਡੇ ਚਰਚੇ ਛਿੜੇ ਹੋਏ ਨੇ। ਆ ਦੇਵ ਥਾਪਾ, ਅੱਜ ਮੇਲਾ ਸਰਿਆਣੇ ਦਾ ਚੱਲਦਾ, ਵੱਡੇ ਦੰਗਲ ਦੇ ਵੱਡੇ ਚਰਚੇ ਨੇ। ਔਰ ਇੱਕ ਪਾਸੇ ਕਹਿੰਦੇ ਅਜਗਰ ਆਤਸ਼ਬਾਜ਼ੀ ਦਾ ਬਹੁਤ ਵੱਡਾ ਨਾਮ ਹੈ, ਵੱਡੇ ਚਰਚੇ, ਮਾਲਕ ਦੀ ਵੱਡੀ ਕਿਰਪਾ। ਗੈਰੀ ਭਰਾ ਦਾ ਬਹੁਤ ਬਹੁਤ ਧੰਨਵਾਦ। ਮੇਲੇ ਸਰਿਆਣੇ ਦੀਆਂ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਵੱਡੇ ਚਰਚੇ ਨੇ। ਲੈ ਵੀ ਕਸੀੜਪੁਰੀਆ, ਚੱਕ ਮਾਈਕ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ, ਸਾਹਮਣੇ ਕਹਿੰਦੇ ਗੱਲਾਂ ਟਿਕਾਣੇ ਐਨ ਸਿਰਾ। ਇਹ ਆਓ ਦੇਖ, ਆਓ ਦੇਖ ਅਜਗਰ, ਹੁਣ ਸੁਣਾ। ਥਾਪਾ ਕਹਿੰਦਾ, ਮਾਸੀ ਦੇ ਪੁੱਤਰਾ, ਤੈਨੂੰ ਦਵਾਂ ਛੋਲੇ ਮਲ ਕੇ। ਇਹ ਥਾਪਾ ਈ, ਥਾਪਾ ਈ, ਇਹ ਥਾਪਾ ਈ, ਇਹ ਥਾਪਾ ਈ। ਕਹਿੰਦਾ ਆ ਮਾਸੀ ਦੇ ਪੁੱਤਾ। ਲਓ ਸਾਹਮਣੇ ਦੇਖਾਂਗੇ ਰਵੀ ਵੀੜ। ਆਓ ਦੇ, ਆ ਕੀ ਹੋ ਗਿਆ? ਇਹ ਤੇ ਢਾਹ ਕੇ ਬਹਿ ਗਏ ਜਿੱਦਾਂ ਭਈਆ ਪੱਠਿਆਂ ਦੀ ਪੰਡ ਲੱਦ ਕੇ ਰੇਹੜੀ ਉੱਤੇ ਬਹਿੰਦਾ। ਐਨ ਗੱਲਾਂ ਟਿਕਾਣੇ ਲੱਗਣਗੀਆਂ, ਕੁਸ਼ਤੀ ਸਿਰੇ ਦੀ ਚੱਲਦੀ ਖਾੜੇ ਪਾਤਸ਼ਾਹ ਦੇ ਵਿੱਚ। ਹੁਣ ਬਾਂਹ ਨਾ ਤੋੜ ਦੀਂ ਅਜਗਰ, ਕੁੰਡਲੀ।
ਇੱਕ ਮਿੰਟ ਯਾਰ।
ਢਿੱਲੀ ਮਾਰ।
ਵੀਰੇ, ਸੈਂਟਰ ਲੈ ਕੇ ਜਾਓ, ਬਾਹਰੋਂ ਫੋਨ ਦੇ ਬੰਦੇ ਫੋਨ ਕਰ ਰਹੇ ਨੇ।
ਕੋਈ ਨਹੀਂ, ਹੁਣ ਦਾਅ ਲੱਗਾ, ਕੋਈ ਗੱਲ ਨਹੀਂ ਭਾਈ।
ਬਿੱਲੇ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ, ਵੱਡੇ ਚਰਚੇ ਨੇ। ਗੱਲਾਂ ਵੱਡੇ ਪੱਧਰ ਦੀਆਂ ਟਿਕਾਣੇ ਲੱਗੀਆਂ ਹੋਈਆਂ ਨੇ। ਬਿੱਲਿਆ, ਅਸੀਂ ਹੁਣ ਕੀ ਕਰ ਸਕਦੇ ਆ? ਆ ਗੱਭੇ ਫਸੇ ਨੇ ਕਿਉਂਕਿ ਟੈਂਟ ਲੱਗਾ ਹੋਇਆ। ਦੇਵ ਥਾਪਾ ਥੱਲੇ ਵੇ, ਉੱਪਰ ਅਜਗਰ ਆਤਸ਼ਬਾਜ਼ੀ ਦੀ ਧਰਤੀ।
ਇਹ ਸਿੱਧਾ ਕਹਿ, ਉੱਪਰ ਅਜਗਰ ਨੇ ਕੁੰਡਲੀ ਮਾਰ ਲਈ ਆ, ਕੁੰਡਲੀ ਮਾਰ ਲਈ ਆ, ਕੁੰਡਲੀ ਮਾਰ ਲਈ ਆ। ਆਓ ਗੱਲਾਂ ਟਿਕਾਣੇ ਨੇ, ਡਿੰਪਲ ਕਰਦੇ ਗੱਲ ਖੇਡ।
ਲਓ ਇਧਰਲੇ ਪਾਸੇ ਕਹਿੰਦੇ ਗੱਲਾਂ ਸਿਰੇ ਲੱਗੀਆਂ ਹੋਈਆਂ ਨੇ। ਵੱਡਾ ਦੰਗਲ ਜਿਹੜਾ ਵੱਡੇ ਚਰਚੇ ਨੇ, ਤਾਲਮੇਲ ਦੇ ਨਾਲ ਫੈਸਲੇ ਜਿਹੜੇ ਵੱਡੇ ਹੋਣਗੇ। ਇੱਕ ਪਾਸੇ ਦੇਵ ਥਾਪਾ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਸਿੱਬੋ ਚੱਕ ਵਾਲੇ ਭਰਾਵਾਂ ਦਾ ਵੀ ਵੱਡਾ ਧੰਨਵਾਦ ਕਰਦੇ ਆ। ਇੱਕ ਪਾਸੇ ਕੁਸ਼ਤੀ ਦੇ ਵਾਰਸ ਦੀ ਵੱਡੀ ਦੇਣ, ਮੇਲਾ ਵੱਡਾ ਆ, ਪ੍ਰਬੰਧ ਵਧੀਆ। ਇੱਕ ਪਾਸੇ ਦੇਵ ਥਾਪਾ, ਚੱਕ ਲਾ ਮਾਈਕ।
ਏ ਡਿੰਪਲ ਵੇਖ, ਡਿੰਪਲ ਵੇਖ, ਇਧਰਲੇ ਪਾਸੇ, ਇਧਰਲੇ ਪਾਸੇ ਮੈਨੂੰ ਲੱਗਦਾ। ਆਓ ਦੇਖ, ਮਾਰਿਆ ਕਰੋ ਪਰ ਪੋਲੀਆਂ ਪੋਲੀਆਂ। ਇਹ ਨਹੀਂ ਛੱਡਦਾ ਇਹ ਅਜਗਰ, ਇਹ ਨਹੀਂ ਮੰਨਦਾ। ਬਸ ਕਰ, ਤੂੰ ਕਿਹੜਾ ਰਜਿਸਟਰੀ ਕਰਾਉਣੀ, ਛੱਡ ਦੇ।
ਆਓ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਮਾਰਿਆ ਕਰੋ ਪਰ ਪੋਲੀਆਂ ਪੋਲੀਆਂ। ਇਧਰਲੇ ਪਾਸੇ ਥਾਪਾ ਏ।
ਲਾ ਇਧਰਲੇ ਪਾਸੇ, ਬੱਲੇ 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 ਬੱਲੇ, ਚੱਪਾ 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 ਚੱਪਾ। ਆ ਚਰਖਾ ਚੱਲਣ ਵਾਲੀ ਗੱਲ ਹੋਈ ਪਈ ਐ ਤੇ ਤੀਲੀ ਤੂੰ ਬਣ ਗਿਆ ਲੌਂਗ ਤੇ ਲੌਂਗ ਤੂੰ ਬਣ ਗਿਆ ਕੋਕਾ ਨੀ। ਆ ਵੇਖ ਬਿੱਲਿਆ, ਨਾਗ ਵੱਲ ਪੈ ਗਿਆ, ਨਾਗ ਵੱਲ ਪੈ ਗਿਆ। ਗੱਲਾਂ ਵੱਡੇ ਪੱਧਰ ਦੀਆਂ ਸ਼ੁਰੂ ਹੋਈਆਂ ਨੇ। KUSHTI 365 ਦੇ ਉੱਤੇ ਦੁਨੀਆ ਆਨੰਦ ਮਾਣ ਰਹੀ ਹੈ। ਸਰਿਆਣੇ ਦੀ ਧਰਤੀ ਹੈ, ਜੈ ਬਾਬਾ ਭਾਗਨਾਥ ਸਪੋਰਟ ਕਲੱਬ ਦੀ ਧਰਤੀ ਔਰ ਸਾਹਮਣੇ ਦੇਵ ਥਾਪਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਇਹ ਨਹੀਂ ਓ ਰੀਸਾਂ, ਨਹੀਂ ਓ ਰੀਸਾਂ। ਇਹ ਆ ਕੀ ਬਣ ਗਿਆ, ਆ ਕੀ ਬਣ ਗਿਆ? ਮੈਨੂੰ ਲੱਗਦਾ ਅਜਗਰ ਨੂੰ ਇਹਨੇ ਕੁੰਡਲੀ ਮਾਰ ਲਈ। ਥੱਲੇ ਵੇਖ, ਥੱਲੇ ਵੇਖ, ਆਓ ਥੱਲੇ ਵੇਖ ਅਜਗਰ, ਇਹ ਥਾਪਾ ਔਖਾ ਹੀ ਕਾਬੂ ਆਉਣਾ। ਬੱਲੇ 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 ਬੱਲੇ, ਥਾਪਿਆ ਨਹੀਂ ਓ ਰੀਸਾਂ। ਇੱਕ ਪਾਸੇ ਅਜਗਰ, ਆਓ ਬੱਲੇ ਬੱਲੇ, ਸਵਾਦ ਬੱਝਿਆ ਆ ਖਾੜੇ ਪਾਤਸ਼ਾਹ ਦੇ ਵਿੱਚ।
ਇਹ ਸਵਾਦ ਬੱਝਿਆ ਹੋਇਆ। ਆ ਵੇਖ ਨਿੱਕਾ ਰਾਮ ਕੈਪਟਨ ਸਾਹਿਬ, ਆ ਦੀਪੂ ਫੌਜੀ ਤੇ ਕਿੱਥੇ ਗਿਆ ਸਾਡਾ ਸਰਪੰਚ ਅਸ਼ੋਕ ਕੁਮਾਰ ਸ਼ੋਕੂ ਜੀ? ਅੱਜ ਆਨੰਦ ਬੱਝੇ ਹੋਏ ਨੇ, ਨਜ਼ਾਰੇ ਬੱਝੇ ਹੋਏ ਨੇ ਕਹਿੰਦੇ ਸਰਿਆਣੇ ਦੇ ਮੇਲੇ ਦੇ ਵਿੱਚ। ਆਹ ਗੱਲਾਂ ਕੋਠੇ ਭਰੇ ਹੋਏ ਨੇ, ਚਾਰ ਚੁਫੇਰਾ ਭਰਿਆ, ਆਹ ਗੱਲਾਂ ਟਲੇ ਟਿਕਾਣੇ।
ਹੇ ਗੱਲਾਂ ਟਿਕਾਣੇ, ਆਹ ਦੇ, ਆਹ ਦੇ, ਆਹ ਦੇ, ਏ ਆਹ ਦੇ, ਏ ਨਹੀਂ ਓ ਰੀਸਾਂ। ਇੱਧਰ ਅਜਗਰ, ਕੀ ਹੋਇਆ ਹੁਣ, ਕੀ ਹੋਇਆ? ਉਹ ਪਾਣੀ ਪਿਆ ਦੋ ਭਰਾ ਬਣ ਕੇ, ਪਾਣੀ ਪਿਆ ਦੋ ਅਜਗਰ ਨੂੰ।
ਉਧਰ ਵੇਖ ਕੌਣ ਆ ਗਿਆ, ਸਿੰਦਰਪਾਲ ਦਾ ਪੁੱਤਰ, ਮਾਤਾ ਚਰਨ ਕੌਰ ਜੀ ਦਾ ਅੱਖਾਂ ਦਾ ਤਾਰਾ, ਆਰ ਕਹਿੰਦੇ ਬਲਵੀਰ ਦੋਧਰ ਦੇ ਭਾਂਜੇ ਦੇ ਚਰਚੇ ਹੁੰਦੇ ਨੇ। ਆ ਵੀ ਪ੍ਰਿਤਪਾਲ ਖਾੜੇ ਵਿੱਚ ਭੱਜ ਕੇ ਆ ਗਿਆ ਪ੍ਰਿਤਪਾਲ ਫਗਵਾੜੇ ਵਾਲਾ, ਮਾਰੋ ਤਾੜੀ ਖੁੱਲ ਕੇ ਜ਼ੋਰਦਾਰ।
ਬੱਲੇ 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 ਬੱਲੇ, ਪ੍ਰਿਤਪਾਲ ਪਹਿਲਵਾਨ ਫਗਵਾੜਾ, ਵੱਡਾ ਨਾਂ ਹੈ, ਵੱਡਾ ਨਾਂ ਹੈ। ਹਾਂਜੀ।
ਲਾ ਸਾਹਮਣੇ ਆ ਗਿਆ ਪ੍ਰਿਤਪਾਲ ਫਗਵਾੜੇ ਦੀ ਧਰਤੀ ਦਾ। ਤੇ ਧਰਮਿੰਦਰ ਕਹਾਈ ਨੂੰ ਬੇਨਤੀ ਹੈ, ਤੂੰ ਵੀ ਖਾੜੇ ਦੇ ਵਿੱਚ ਆ, ਮੇਰੀ ਬੇਨਤੀ ਹੈ। ਹੱਥ ਜੋੜੀ ਦੇ ਲਈ ਇੱਕ ਪਾਸੇ ਧਰਮਿੰਦਰ ਕਹਾਲੀ। ਆਹ ਕੁਸ਼ਤੀ ਕਹਿੰਦੇ ਬੜੀ ਸਿਰੇ ਦੀ ਹੋਣੀ ਹੈ। ਇੱਕ ਗੱਲ ਦੱਸਣ ਲੱਗਾ, ਆ ਪ੍ਰਿਤਪਾਲ ਫਗਵਾੜਾ ਜਿਹੜਾ ਸਤਿੰਦਰਪਾਲ ਸਿੰਘ ਜੀ ਜੋ ਜੌਬ ਕਰਦੇ ਨੇ, ਮਾਤਾ ਚਰਨਜੀਤ ਕੌਰ ਦੇ ਅੱਖਾਂ ਦਾ ਤਾਰਾ ਤੇ ਬਾਬੂ ਭਲਵਾਨ ਨੂੰ ਬੇਨਤੀ, ਢਿੱਲੋਂ ਸਾਹਿਬ ਤੁਸੀਂ ਵੀ ਖਾੜੇ ਨੂੰ ਸਲਾਮੀ ਦੇਵੋ। ਆਹ ਢਿੱਲੋਂ ਪਰਿਵਾਰ ਦਾ ਪੁੱਤਰ ਬਾਬੂ ਵੀ ਆ ਗਿਆ। ਅੱਜ ਦੇ ਟਾਈਮ ਤੇ ਕਹਿੰਦੇ ਚੜ੍ਹਤ ਹੁੰਦੀ ਏ, ਜਦੋਂ ਪ੍ਰਿਤਪਾਲ ਆਉਂਦਾ ਤੇ ਬਾਬੂ ਨਾਲ ਹੁੰਦਾ। ਢਾਡਿਆਂ ਵਾਲਿਓ, ਦੁਨੀਆ ਦੇ ਵੱਡੇ ਰੁਸਤਮ ਪੁੱਜ ਚੁੱਕੇ ਨੇ। ਚੱਕ ਮਾਗੀ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਥਾਪਾ ਕੁਝ ਕਹਿਣਾ ਚਾਹੁੰਦਾ ਅਜਗਰ ਨੂੰ। ਥਾਪਿਆ ਲੈ ਮਾਈਕ, ਹੁਣ ਕਰ ਗੱਲ।
पहलवान जी, आप कुश्ती लड़ते लड़ते चला जाते हो, भाग जाते हो। एक बात सुन, लड़ना है तो लड़ जा, नहीं तो बिजली के तार पकड़ के मर जा, ठीक है ना? अपना गांव का बेइज्जती मत करो, कुश्ती लड़ ढंग से।
ਬਿੱਲਿਆ, ਦੇਖ ਲਾ ਕੀ ਕਹਿੰਦਾ।
ਅਜਗਰ ਦੱਸ ਹੁਣ। ਅਜਗਰ ਕਹਿੰਦਾ ਮੈਂ ਇਹਨੂੰ ਜਵਾਬ ਕੁੰਡਲੀ ਮਾਰ ਕੇ ਦਵਾਂਗਾ ਹੁਣ। ਆਓ ਅਜਗਰ ਤੇ ਥਾਪਾ, ਥਾਪਾ। ਆਓ ਚੱਲਦੀ ਕੁਸ਼ਤੀ ਅਖਾੜੇ ਪਾਤਸ਼ਾਹ ਦੇ ਵਿੱਚ। ਅਜਗਰ ਕਹਿੰਦਾ ਬਿਜਲੀ ਦੀਆਂ ਤਾਰਾਂ ਤੇ ਚੜ੍ਹ ਜਾ, ਇਹਨੂੰ ਦੱਸ ਹੁਣ ਕਿੱਥੇ ਟੰਗਣਾ, ਇਹਨੂੰ ਚਾੜ੍ਹ ਪਾਣੀ ਵਾਲੀ ਟੈਂਕੀ ਤੇ।
ਤੇ ਚੱਲ ਚੱਲੀਏ ਸਰਿਆਣੇ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਪਰ ਆ ਥਾਪਾ, ਥਾਪਾ ਕਹਿੰਦਾ ਭੱਜ ਮਾਸੀ ਦੇ ਪੁੱਤਰਾ, ਕਿੱਧਰ ਨੂੰ ਭੱਜਣਾ? ਸ਼ਹੀਦ ਬਾਬਾ ਦੀਪ ਸਿੰਘ ਸਿੱਬੋ ਚੱਕ ਵਾਲੇ ਭਰਾ ਪੁੱਜੇ ਹੋਏ ਨੇ। ਆਰ ਕਹਿੰਦੇ ਪੀਰ ਬਾਬਾ ਲੱਖ ਦਾ ਛਿੰਝ ਕਮੇਟੀ ਦਾ ਵੱਡਾ ਧੰਨਵਾਦ। 29 ਤੇ 30 ਤਰੀਕ ਹੋਵੇਗੀ ਗੇਰੇ ਪਿੰਡ ਦੇ ਵਿੱਚ, ਸੰਤ ਬਾਬਾ ਕਰਮ ਸਿੰਘ ਯੂਥ ਕਲੱਬ ਗੇਰੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੋਵੇਗਾ। 2 ਤੇ 1.5 ਲੱਖ ਦੀ ਟੀਮਾਂ ਭਿੜਨਗੀਆਂ ਤੇ ਬੈਲਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਤੇ ਗੱਲ ਕਰਨਗੇ ਬੱਬੂ ਘਸੀਟਪੁਰੀਆ ਜੀ।
ਹਾਂ, ਵਾਕਈ ਵਾਕਈ ਆਉਣ ਵਾਲੇ ਮੇਲੇ ਵੀ ਡਿੰਪਲ ਨੇ ਗੜਾ ਦਿੱਤੇ ਆ। ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਛਿੱਬੋ ਚੱਕ ਵਾਲੇ ਭਰਾ ਵੀ ਪਹੁੰਚੇ ਨੇ, ਧੰਨਵਾਦ ਕਰਦੇ ਆ। ਪਰ ਇੱਧਰ ਦੇਖ, ਇੱਧਰ ਦੇਖ ਕਿ ਕੋਠੇ ਉੱਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਤੇਰੇ ਕਿੱਥੇ ਕਿੱਥੇ, ਕਿੱਥੇ ਕਿੱਥੇ, ਕਿੱਥੇ ਕਿੱਥੇ। ਓਏ ਰੱਖ।
ਇੱਥੇ, ਉੱਥੇ, ਇੱਥੇ, ਉੱਥੇ, ਇੱਧਰ, ਉੱਧਰ।
ਅਜੇ ਨਹੀਂ, ਅਜੇ ਨਹੀਂ। ਏ ਬੱਲੇ, ਬੱਲੇ, ਬੱਲੇ। ਨਹੀਂਓ ਰੀਸਾਂ, ਅੜ ਗਈ ਜਾਨ ਸ਼ਿਕੰਜੇ ਅੰਦਰ। ਥਾਪਾ।
ਦੇਵ ਥਾਪਾ ਜਿੱਤ ਗਿਆ। ਇੱਕ ਕੋਠੇ ਵਾਲਿਓ, ਜੋ ਕੁਸ਼ਤੀ ਵਧੀਆ ਲੱਗੀ, ਤਾੜੀ ਤਾਂ ਮਾਰ ਕੇ ਦੱਸੋ। ਜੇ ਇੱਧਰ ਕੁਸ਼ਤੀ ਵਧੀਆ ਲੱਗੀ ਕੋਠੇ ਵਾਲਿਓ, ਤੁਸੀਂ ਵੀ ਤਾੜੀ ਮਾਰ ਦਿਓ ਖੁੱਲ੍ਹ ਕੇ ਜ਼ੋਰਦਾਰ। ਆਹ ਦੇਵ ਥਾਪਾ ਜਿੱਤ ਗਿਆ, ਨੇਪਾਲ ਵਾਲਾ ਕਹਿੰਦੇ ਸਿਰਾ ਕਰਾ ਗਿਆ, ਆਹ ਗੱਲਾਂ ਟਿਕਾਣੇ ਲਾ ਗਿਆ, ਗੱਲਾਂ ਵੱਡੇ ਪੱਧਰ ਦੀਆਂ ਛਿੜੀਆਂ ਹੋਈਆਂ ਨੇ। ਇੱਕ ਬੇਨਤੀ ਹੈ ਦੀਪੂ ਫੌਜੀ ਜੀ, ਆਪਾਂ ਝੰਡੀ ਦੇ ਮੱਲਾਂ ਦੀ ਹੱਥ ਜੋੜੀ ਕਰਾ ਕੇ ਫੋਟੋ ਖਿਚਾ ਕੇ ਗੇੜੀ ਲਵਾਈਏ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ। ਮੈਂ ਪ੍ਰਿਤਪਾਲ ਭਲਵਾਨ ਜੀ ਫਗਵਾੜੇ।